ਸ਼ਿਲਾਜੀਤ ਦੇ ਨਾਲ ਕੀ ਕੁਝ ਨਹੀਂ ਖਾਣਾ? ਓਕੇ, ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਸ਼ਿਲਾਜੀਤ ਜਦੋਂ ਖਾਣਾ ਆ, ਸਵੇਰੇ ਸੁੱਤੇ ਉੱਠਣ ਤੋਂ ਬਾਅਦ ਥੋੜੀ ਜਿਹੀ ਕੁਆਂਟੀਟੀ, ਜਿੱਦਾਂ ਸ਼ੁਰੂ ਜਦੋਂ ਕਰਨਾ ਤਾਂ ਚੌਲ ਦੇ ਦਾਣੇ ਜਿੰਨਾ ਲੈਣਾ, ਉਸ ਤੋਂ ਬਾਅਦ ਵਿੱਚ ਉਹਦੀ ਕੁਆਂਟੀਟੀ ਹਫਤੇ 2 ਹਫਤੇ ਬਾਅਦ ਥੋੜੀ ਵਧਾ ਦਿਓ, ਪਰ ਪਹਿਲਾਂ ਸਿਰਫ ਇੰਨਾ ਲੈਣਾ ਹੈਗਾ। ਆਲਰਾਈਟ ਜੀ, ਗਰਮ ਪਾਣੀ ਦੇ ਵਿੱਚ ਪਾਉਣਾ, ਕਿਸੇ ਹੋਰ ਚੀਜ਼ ਦੇ ਵਿੱਚ ਮਿਕਸ ਨਹੀਂ ਕਰਨਾ। That's the best time. ਉਸ ਤੋਂ ਬਾਅਦ ਅਗਲੀ ਗੱਲ, ਜਦੋਂ ਇਸ ਵੇਲੇ ਸ਼ਿਲਾਜੀਤ ਲੈਣਾ ਹੈਗਾ ਤਾਂ ਉਸ ਤੋਂ ਬਾਅਦ 'ਚ ਅਗਰ ਤੁਸੀਂ ਉਹ ਦਾਲਚੀਨੀ ਦਾ ਸ਼ਹਿਦ ਵਗੈਰਾ ਲੈਂਦੇ ਪਏ ਹੋ, ਇਹ ਕੰਮ ਨਹੀਂ ਕਰ ਸਕਦੇ। ਨਾ ਹੀ ਰਾਈਟ ਅਵੇ ਕੋਈ ਵੀ ਜਿਹੜਾ ਸੰਤਰਾ ਜਾਂ ਪਾਈਨਐਪਲ, ਇਹੋ ਜਿਹੇ ਵਿਟਾਮਿਨ ਸੀ ਵਾਲੇ ਫੂਡਸ ਰਾਈਟ ਅਵੇ ਲੈਣੇ ਆ। ਸੋ ਇਹ ਅਵੋਇਡ ਕਰਨੇ ਆ। ਇਹ ਲੇਟਰ ਔਨ ਦਿਨ ਦੇ ਵਿੱਚ ਜ਼ਰੂਰ ਖਾ ਸਕਦੇ ਹੋ ਉਹ ਚੀਜ਼ਾਂ, ਜਿਹੜੀ ਵਿਟਾਮਿਨ ਸੀ ਵਾਲੀਆਂ ਚੀਜ਼ਾਂ, ਪਰ ਰਾਈਟ ਅਵੇ ਬਾਅਦ ਉਹ ਨਹੀਂ ਖਾਣਾ ਹੈਗਾ। ਸੋ ਅਗਰ ਤੁਸੀਂ ਸੋਚੋ ਕਿ ਬਾਅਦ ਵਿੱਚ ਤੁਸੀਂ ਨਿੰਬੂ ਦੇ ਵਿੱਚ ਨਿੰਬੂ ਦਾ ਸ਼ਹਿਦ ਪਾ ਕੇ ਤੁਸੀਂ ਬਾਅਦ ਚ ਪੀਓਗੇ, ਨੋ, ਇਹ ਵੀ ਨਹੀਂ ਕਰ ਸਕਦੇ ਜੀ। ਠੀਕ, ਅਗਲੀ ਚੀਜ਼, ਜਦੋਂ ਤੁਸੀਂ ਸ਼ਿਲਾਜੀਤ ਖਾ ਰਹੇ ਹੋ ਉਦੋਂ ਸਪਾਈਸੀ ਫੂਡ ਘੱਟ ਖਾਣੇ ਹੈ, ਤਲੀਆਂ ਚੀਜ਼ਾਂ, ਭਾਰੀਆਂ ਚੀਜ਼ਾਂ ਘੱਟ ਖਾਣੀਆਂ, ਦੁੱਧ, ਮੀਟ, ਮੱਛੀ ਇਹ ਨਹੀਂ ਖਾਣੇ ਹੈਗੇ। ਓ ਜੀ, ਬਿਲਕੁਲ ਜੀ, ਆਯੁਰਵੇਦ ਕਹਿੰਦਾ ਹੈਗਾ ਜੀ। ਸੋ ਅੱਗੋਂ ਤੁਹਾਡੀ ਮਰਜ਼ੀ ਹੈ ਸਿਹਤ ਖਰਾਬ ਕਰਨੀ, ਜੋ ਮਰਜ਼ੀ ਕਰੋ। ਐਲਕੋਹਲ ਨਹੀਂ ਜੀ। ਜਿਹੜੀ ਕੈਫੀਨ ਹੈਗੀ ਹੈ, ਅਗਰ ਤੁਸੀਂ ਸੋਚੋ ਵੀ ਕਾਫੀ ਤੇ ਕਾਫੀ ਚੜਾਈ ਜਾਓ, ਨੋਪ, ਇਹ ਵੀ ਨਹੀਂ ਕਰ ਸਕਦੇ। ਐਂਡ ਸਭ ਤੋਂ ਮੇਨ ਚੀਜ਼, ਛੋਲੇ, ਕਾਲੇ ਛੋਲੇ, ਚਿੱਟੇ ਛੋਲੇ, ਛੋਲਿਆਂ ਦੀ ਦਾਲ ਘਟਾ ਦਿਓ। ਓਕੇ, ਸੋ ਸ਼ਿਲਾਜੀਤ ਬੇਹੱਦ ਵਧੀਆ ਚੀਜ਼ ਹੈ, ਪਰ ਅਕਲ ਨਾਲ ਵਰਤਣਾ।